ਬੁਲਟਨਾਮਾ ਪੰਜਾਬ ਸਫ਼ਰ ਦੇ ਤਹਿਤ ਅੱਜ ਦੋਸਤੋ ਤੁਹਾਨੂੰ ਲੈ ਕੇ ਚੱਲਦੇ ਹਾਂ ਫਰੀਦਕੋਟ ਦੇ ਗੁਰਦੁਆਰਾ ਗੋਦੜੀ ਸਾਹਿਬ। ਇਹ ਗੁਰਦੁਆਰਾ ਸਾਹਿਬ ਬਾਬਾ ਫਰੀਦ ਜੀ ਦੇ ਨਾਲ ਸੰਬੰਧਿਤ ਹੈ ਤੇ ਤੁਹਾਨੂੰ ਇੱਥੋਂ ਦੇ ਕਰਾਉਣੇ ਆ ਦਰਸ਼ਨ ਤੇ ਇੱਥੋਂ ਦੇ ਇਤਿਹਾਸ ਦੇ ਵੀ ਕਰਾਉਣੇ ਆ ਰੂਬਰੂ। ਬਾਬਾ ਫਰੀਦ ਇੱਥੇ ਕਾਫੀ ਸਮਾਂ ਰਹੇ ਤੇ ਇੱਥੇ ਉਹਨਾਂ ਦੀ ਜਿਹੜੀ ਗੋਦੜੀ ਸੀ, ਉਹ ਬੱਚਿਆਂ ਵੱਲੋਂ ਖਿਲਾਰ ਦਿੱਤੀ ਗਈ ਸੀ ਤੇ ਪੂਰਾ ਇਤਿਹਾਸ ਕੀ ਹੈ, ਅੱਜ ਤੁਹਾਨੂੰ ਕਰਾਉਣੇ ਆ ਇਸ ਦੇ ਰੂਬਰੂ। ਸਾਡੇ ਰਾਈਡਰ ਸਾਥੀ ਬਲਵਿੰਦਰ ਸਿੰਘ ਮਠਾੜੂ ਜੀ ਵੀ ਪਹੁੰਚ ਚੁੱਕੇ ਆ ਸਾਡੇ ਨਾਲ ਤੇ ਅਸੀਂ ਅੱਜ ਉਹਨਾਂ ਦੇ ਨਾਲ ਮਿਲ ਕੇ ਕਰਦੇ ਹਾਂ ਫਰੀਦਕੋਟ ਦਰਸ਼ਨ।
ਬਾਬਾ ਫਰੀਦ ਸਾਹਿਬ ਅਤੇ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਸਥਾਨ ਤੇ ਆਪਾਂ ਬੈਠੇ ਹਾਂ, ਇਹ 12ਵੀਂ ਸਦੀ ਦੇ ਮਹਾਨ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਸ਼ਕਰਗੰਜ ਦੁਆਰਾ ਵਸਾਇਆ ਗਿਆ ਪਵਿੱਤਰ ਚਰਨ ਛੋਹ ਸਥਾਨ ਗੁਰਦੁਆਰਾ ਗੋਦੜੀ ਸਾਹਿਬ ਦੇ ਨਾਂ ਤੇ ਸਥਿਤ ਹੈ। 1215 ਈਸਵੀ ਵਿੱਚ ਜਦੋਂ ਬਾਬਾ ਫਰੀਦ ਸਾਹਿਬ ਜੀ ਪਾਕ ਪਟਨ ਤੋਂ ਵਾਪਸ ਦਿੱਲੀ ਨੂੰ ਜਾ ਰਹੇ ਸਨ, ਜਿਸ ਨੂੰ ਕੱਚਾ ਰਸਤਾ ਪਗਡੰਡੀ ਦਾ ਨਾਮ ਦਿੱਤਾ ਜਾਂਦਾ ਸੀ, ਜੋ ਦਿੱਲੀ ਤੋਂ ਝਾਂਸੀ ਦੇ ਰਸਤੇ ਹੁੰਦੇ ਹੋਏ ਇੱਥੇ ਰਾਤ ਨੂੰ ਰੁਕੇ, ਆਪਣੇ ਸਾਥੀਆਂ ਦੇ ਨਾਲ ਰਾਤ ਗੁਜ਼ਾਰਨ ਵਾਸਤੇ ਇਸ ਜਗ੍ਹਾ ਤੇ ਠਹਿਰੇ। ਇਸ ਸਥਾਨ ਤੇ ਉਸ ਸਮੇਂ ਜੰਗਲ ਬਿਆਬਾਨ ਸੀ ਅਤੇ ਇੱਕੋ ਕਮਰਾ, ਜਿੱਥੇ ਅੱਜ ਬਾਬਾ ਫਰੀਦ ਸਾਹਿਬ ਦੇ ਸਥਾਨ ਤੇ ਬੇਰੀ ਦੇ ਹੇਠਾਂ ਪਵਿੱਤਰ ਚਿਰਾਗ ਜਗਦੇ ਨੇ, ਜਿੱਥੇ ਹਜ਼ਾਰਾਂ ਲੱਖਾਂ ਸੰਗਤਾਂ ਆਪਣੀ ਸ਼ਰਧਾਮਈ ਯਾਤਰਾ ਲਈ ਆ ਕੇ ਨਤਮਸਤਕ ਹੋ ਕੇ ਸ਼ੱਕਰ, ਤੇਲ ਚੜ੍ਹਾ ਕੇ ਨਤਮਸਤਕ ਹੁੰਦੀਆਂ ਨੇ। ਉਸ ਜਗ੍ਹਾ ਦੇ ਨਾਲ ਬਾਬਾ ਫਰੀਦ ਸਾਹਿਬ ਆਪਣੇ ਪੰਜ ਸਾਥੀਆਂ ਦੇ ਨਾਲ ਜਦੋਂ ਇੱਥੇ ਰਾਤ ਠਹਿਰੇ ਤਾਂ ਉਹਨਾਂ ਨੇ ਆਪਣਾ ਸਮਾਨ ਇੱਥੇ ਰੱਖ ਦਿੱਤਾ। ਗੋਦੜੀ ਜਿਸ ਦੇ ਨਾਮ ਤੇ ਬਾਬਾ ਫਰੀਦ ਸਾਹਿਬ ਦਾ ਇਸ ਸਥਾਨ ਦਾ ਨਾਮ ਪਿਆ ਹੈ, ਉਹ ਉਹਨਾਂ ਦੇ ਮੁਰਸ਼ਿਦ ਗੁਰੂ ਬਾਬਾ ਬਖਤਿਆਰ ਕਾਕੀ ਜੀ ਨੇ ਆਪਣੇ ਪਵਿੱਤਰ ਹੱਥਾਂ ਦੇ ਨਾਲ ਉਹਨਾਂ ਨੂੰ ਦਿੱਤੀ ਸੀ। ਗੋਦੜੀ ਦਾ ਮਤਲਬ ਮਸੱਲਾ ਕਹਿ ਦਿੰਦੇ ਆਪਾਂ ਮੁਸਲਿਮ ਕਲਚਰ ਦੇ ਵਿੱਚ। ਉਸ ਕੱਪੜੇ ਦੇ ਵਿੱਚ ਉਹਨਾਂ ਨੇ ਆਪਣੇ ਹੋਰ ਕੱਪੜੇ ਬੰਨ੍ਹ ਕੇ, ਜਿਸ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਵੱਡੇ ਬਜ਼ੁਰਗ ਡੰਡੇ ਦੇ ਵਿੱਚ ਪਾ ਕੇ ਮੋਢੇ 'ਤੇ ਟੰਗ ਲੈਂਦੇ ਸਨ ਅਤੇ ਯਾਤਰਾ ਲਈ ਤੁਰ ਪੈਂਦੇ ਸਨ, ਜਿੱਥੇ ਵੀ ਕਿਤੇ ਰਾਤ ਰੈਣ ਬਸੇਰਾ ਕਰਦੇ ਸਨ, ਉਹ ਉੱਥੇ ਆਪਣਾ ਸਮਾਨ ਰੱਖਦੇ। ਸੋ ਬਾਬਾ ਫਰੀਦ ਸਾਹਿਬ ਆਪਣਾ ਉਹ ਸਮਾਨ ਇੱਥੇ ਰੱਖ ਕੇ ਸ਼ਹਿਰ ਵੱਲ ਕੁਝ ਖਾਣ ਪੀਣ ਦਾ ਸਮਾਨ ਲੈਣ ਲਈ ਦਾਤਨ ਕਰਦੇ ਹੋਏ ਸ਼ਹਿਰ ਨੂੰ ਤੁਰ ਪਏ। ਆਪ ਜੀ ਸੰਗਤਾਂ ਸਾਰੀਆਂ ਜਾਣਦੀਆਂ ਹੋ, ਜਦੋਂ ਇਹ ਬਾਬਾ ਫਰੀਦ ਸਾਹਿਬ ਇੱਥੇ ਆਏ ਸੀ ਤਾਂ ਉਸ ਸਮੇਂ ਜੋ ਸ਼ਹਿਰ ਦੇ ਵਿੱਚ ਸਥਾਨ ਹੈ ਟਿੱਲਾ ਬਾਬਾ ਸ਼ੇਖ ਫਰੀਦ ਜੀ, ਉਸ ਦੇ ਨਾਲ ਜੋ ਕਿਲ੍ਹਾ ਹੈ ਉਹਦੀ ਕੰਸਟਰਕਸ਼ਨ ਦਾ ਕੰਮ, ਭਾਵ ਉਸਾਰੀ ਦਾ ਕੰਮ ਚੱਲ ਰਿਹਾ ਸੀ। ਜੋ ਵੀ ਇੱਥੇ ਆਉਂਦਾ ਸੀ ਉਸ ਨੂੰ ਧੱਕੇ ਦੇ ਨਾਲ ਬੇਗਾਰ ਦੇ ਵਿੱਚ ਭਾਵ ਉਹਨੂੰ ਮਜਬੂਰ ਕੀਤਾ ਜਾਂਦਾ ਸੀ ਕੰਮ ਕਰਨ ਦੇ ਲਈ। ਤੋ ਬਾਬਾ ਫਰੀਦ ਸਾਹਿਬ ਨੂੰ ਜਦੋਂ ਇੱਥੋਂ ਤੁਰਦੇ ਤੁਰਦੇ ਉੱਥੇ ਗਏ ਤਾਂ ਰਾਜੇ ਦੇ ਜਿਹੜੇ ਅਹਿਲਕਾਰ ਸੀ ਉਹਨਾਂ ਨੇ ਦੇਖਿਆ, ਉਹਨਾਂ ਨੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਵੀ ਕੰਮ ਕਰੋ। ਤੋ ਬਾਬਾ ਫਰੀਦ ਸਾਹਿਬ ਜੀ ਨੂੰ ਉਹਨਾਂ ਨੇ ਆਪਣੇ ਕੰਮ ਵਿੱਚ ਲਾ ਲਿਆ ਤੇ ਗਾਰੇ ਨਾਲ ਭਰੀ ਟੋਕਰੀ ਉਹਨਾਂ ਦੇ ਸਿਰ ਦੇ ਉੱਪਰ ਰੱਖ ਦਿੱਤੀ। ਜਦੋਂ ਬਾਬਾ ਫਰੀਦ ਸਾਹਿਬ ਜੀ ਉੱਥੇ ਉਹ ਕੰਮ ਕਰਨ ਲੱਗੇ ਤਾਂ ਉਹ ਟੋਕਰੀ 1.5 ਹੱਥ ਉੱਪਰ ਹਵਾ ਦੇ ਵਿੱਚ ਤੈਰਨ ਲੱਗੀ। ਪਰ ਜਦੋਂ ਉਹਨਾਂ ਨੇ ਇਹ ਕੌਤਕ ਦੇਖਿਆ ਤਾਂ ਬੜੇ ਹੈਰਾਨ ਹੋਏ। ਉਹਨਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਵੀ ਇਸ ਤਰ੍ਹਾਂ ਕੋਈ ਸੂਫੀ ਫਕੀਰ ਲੱਗਦਾ ਹੈ, ਅਸੀਂ ਉਸ ਨੂੰ ਕੰਮ ਵਿੱਚ ਲਾਇਆ ਸੀ। ਤਾਂ ਰਾਜਾ ਆਪਣੇ ਸਾਥੀਆਂ ਦੇ ਨਾਲ ਆ ਕੇ ਰਾਜੇ ਬਾਬੇ ਕੋਲ ਆ ਕੇ, ਬਾਬਾ ਜੀ ਕੋਲ ਆ ਕੇ ਪੁੱਛਿਆ, ਤੁਸੀਂ ਕੌਣ ਹੋ? ਉਹਨਾਂ ਕਿਹਾ ਸੀ ਮੈਂ ਫਰੀਦ। ਤੇ ਬਾਬਾ ਫਰੀਦ ਸਾਹਿਬ ਨੂੰ ਰਾਜੇ ਨੇ ਕਿਹਾ ਵੀ ਸਾਡੇ ਤੋਂ ਬੜੀ ਵੱਡੀ ਭੁੱਲ ਹੋ ਗਈ ਹੈ, ਅਸੀਂ ਨਹੀਂ ਜਾਣਦੇ ਵੀ ਤੁਸੀਂ ਕੌਣ ਹੋ, ਰੱਬੀ ਰੂਹ ਹੋ। ਤਾਂ ਉਹਨਾਂ ਨੇ ਬਾਬਾ ਫਰੀਦ ਸਾਹਿਬ ਤੋਂ ਮਾਫੀ ਮੰਗੀ ਤੇ ਨਾਲ ਇਹ ਕਿਹਾ ਵੀ ਇਹ ਸ਼ਹਿਰ ਵਸਦਾ ਨਹੀਂ। ਤੇ ਬਾਬਾ ਫਰੀਦ ਸਾਹਿਬ ਨੇ ਕਿਹਾ ਵੀ ਇਸ ਦਾ ਨਾਮ ਬਦਲ ਦਿਓ, ਕਿਉਂਕਿ ਉਸ ਸਮੇਂ ਇਸ ਸ਼ਹਿਰ ਦਾ ਨਾਮ ਮੋਕਲ ਹਰ ਸੀ। ਸ਼ਹਿਰ ਦੇ ਰਾਜੇ ਦਾ ਨਾਮ ਮੋਕਲ ਸੀ ਤੇ ਨਾਲ ਹਰ ਸੀ, ਤੇ ਸਾਰੇ ਸ਼ਹਿਰ ਦਾ ਨਾਮ ਵਨ ਨੇਮ ਪਰਸਨ ਦੇ ਨਾਂ ਤੇ ਮਸ਼ਹੂਰ ਸੀ, ਮੋਕਲ ਹਰ। ਸੋ ਉਹਨਾਂ ਨੇ ਬਾਬਾ ਫਰੀਦ ਸਾਹਿਬ ਦੇ ਨਾਂ ਤੇ ਇਸ ਸ਼ਹਿਰ ਦਾ ਨਾਮ ਫਰੀਦਕੋਟ ਰੱਖ ਦਿੱਤਾ। ਉਸ ਤੋਂ ਬਾਅਦ ਬਾਬਾ ਫਰੀਦ ਸਾਹਿਬ ਨੇ ਆਪਣੇ ਜਿਹੜੇ ਗਾਰੇ ਨਾਲ ਲਿਬੜੇ ਹੱਥ ਸੀ, ਉਸ ਜਿਹੜਾ ਅੱਜ ਵੀ ਵਨ ਹੈ ਹੁਣ ਸੁੱਕ ਗਿਆ, ਉਸ ਦੇ ਨਾਲ ਆਪਣੇ ਵਨ ਦੇ ਨਾਲ ਹੱਥ ਪੂੰਝੇ ਤੇ ਉਸ ਤੋਂ ਵਾਪਸ ਬਾਬਾ ਫਰੀਦ ਸਾਹਿਬ ਇਸ ਸਥਾਨ ਤੇ ਪਹੁੰਚੇ ਤੁਰਦੇ ਤੁਰਦੇ। ਜਦੋਂ ਇੱਥੇ ਬਾਬਾ ਫਰੀਦ ਸਾਹਿਬ ਪਹੁੰਚੇ ਤਾਂ ਉਹ ਜਿਹੜੀ ਗੋਦੜੀ ਸੀ ਉਹਨੂੰ ਬੱਚੇ ਕੱਪੜੇ ਦੇ ਵਿੱਚ ਵਲੇਟ ਕੇ, ਜਿਸ ਤਰ੍ਹਾਂ ਆਪਾਂ ਬਾਲ ਬਣਾ ਲੈਂਦੇ, ਖਿੱਦੋ ਬਣਾ ਲੈਂਦੇ, ਉਸ ਨੂੰ ਬਣਾ ਕੇ ਖੇਡ ਰਹੇ ਸਨ, ਤਾਂ ਉਹ ਲੀਰੋ ਲੀਰ ਹੋ ਚੁੱਕੀ ਸੀ। ਤਾਂ ਬਾਬਾ ਫਰੀਦ ਸਾਹਿਬ ਨੇ ਜਦੋਂ ਦੇਖਿਆ ਵੀ ਮੈਂ ਆਪਣੇ ਮੁਰਸ਼ਿਦ ਦੁਆਰਾ ਦਿੱਤੇ ਗਏ ਉਸ ਵਸਤਰ, ਉਸ ਪਵਿੱਤਰ ਪਾਕ ਕੱਪੜੇ ਦੀ ਸੰਭਾਲ ਨਹੀਂ ਕਰ ਸਕਿਆ, ਤਾਂ ਉਹਨਾਂ ਨੇ ਉਸ ਵੈਰਾਗ ਦੇ ਵਿੱਚ 40 ਦਿਨ ਇੱਥੇ ਤਪੱਸਿਆ ਕੀਤੀ, ਜਿਸ ਨੂੰ ਮੁਸਲਮਾਨ ਕਲਚਰ ਦੇ ਵਿੱਚ ਚਲੀਹਾ ਕਹਿੰਦੇ ਆ। ਚਲੀਹਾ ਕੱਟਿਆ ਅਤੇ ਵਰ ਦਿੱਤਾ ਵੀ ਜੋ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਆ ਕੇ ਨਤਮਸਤਕ ਹੋ ਕੇ ਸੇਵਾ ਕਰੇਗਾ, ਮੱਥਾ ਟੇਕੇਗਾ, ਉਸ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੋਣਗੀਆਂ। ਅਤੇ ਉਸ ਤੋਂ ਬਾਅਦ 1969 ਦੇ ਵਿੱਚ ਜੋ ਇਸ ਸਮੇਂ ਸਾਡੇ ਸਵਰਗੀ ਇੰਦਰਜੀਤ ਸਿੰਘ ਖਾਲਸਾ, ਚੇਅਰਮੈਨ ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ, ਜੋ 2023 ਦੇ ਵਿੱਚ ਸਵਰਗਵਾਸ ਹੋ ਗਏ ਸਨ, ਉਹਨਾਂ ਨੇ ਆਪਣੀ ਪ੍ਰਬੰਧਕ ਕਮੇਟੀ ਦੇ ਨਾਲ ਇਹਨਾਂ ਸਥਾਨਾਂ ਦਾ ਸੇਵਾ ਸੰਭਾਲ ਸ਼ੁਰੂ ਕੀਤੀ ਅਤੇ 1969 ਤੋਂ ਲੈ ਕੇ 2023 ਤੱਕ ਉਹਨਾਂ ਨੇ ਇਹਨਾਂ ਸੰਸਥਾਵਾਂ ਦੀ ਗੁਰਦੁਆਰਾ ਗੋਦੜੀ ਸਾਹਿਬ, ਟਿੱਲਾ ਬਾਬਾ ਫਰੀਦ ਜੀ ਦੇ ਸਥਾਨਾਂ ਦੀ ਸੇਵਾ ਕੀਤੀ, ਜਿਨ੍ਹਾਂ ਦੇ ਵਿੱਚੋਂ ਗੁਰੂ ਦੀ ਗੋਲਕ ਦੇ ਸੰਗਤ ਦੀ ਸੇਵਾ ਦੇ ਨਾਲ ਇੰਦਰਜੀਤ ਸਿੰਘ ਖਾਲਸਾ ਪ੍ਰਧਾਨ ਜੀ ਨੇ ਦੋ ਐਜੂਕੇਸ਼ਨ ਅਦਾਰੇ, ਬਾਬਾ ਫਰੀਦ ਪਬਲਿਕ ਸਕੂਲ ਅਤੇ ਗੁਰਦੁਆਰਾ ਬਾਬਾ ਫਰੀਦ ਲਾਅ ਕਾਲਜ ਸਥਾਪਿਤ ਕੀਤੇ, ਜਿੱਥੇ ਅੱਜ ਵੱਖ-ਵੱਖ ਖੇਤਰਾਂ ਦੇ ਵਿੱਚ ਬੱਚੇ ਪੜ੍ਹ ਕੇ ਆਪਣਾ ਨਾਮ ਰੋਸ਼ਨ ਕਰ ਚੁੱਕੇ ਹਨ। ਤੇ ਉਹਨਾਂ ਦੇ ਜਾਣ ਦੇ ਬਾਅਦ ਇਸ ਟਾਈਮ ਸਰਦਾਰ ਸਿਮਰਜੀਤ ਸਿੰਘ ਸੇਖੋਂ ਐਡਵੋਕੇਟ ਬਤੌਰ ਪ੍ਰਧਾਨ ਤੇ ਨਾਲ ਪ੍ਰਬੰਧਕ ਕਮੇਟੀ ਇਹਨਾਂ ਸਥਾਨਾਂ ਦੀ ਸੇਵਾ ਨਿਭਾ ਰਹੀ ਹੈ। ਤੋਂ ਇਸ ਸਥਾਨ ਤੋਂ ਬਾਅਦ ਬਾਬਾ ਫਰੀਦ ਸਾਹਿਬ ਵਾਪਸ ਪਾਕ ਪਟਨ ਚਲੇ ਗਏ, ਜਿੱਥੇ ਉਹਨਾਂ ਨੇ ਆਪਣਾ ਆਖਰੀ ਸਮਾਂ ਪਾਕਿਸਤਾਨ ਪਾਕ ਪਟਨ ਵਿੱਚ ਗੁਜ਼ਾਰਿਆ।
ਧੰਨਵਾਦ। ਅੱਛਾ, ਇਹ ਉਹ ਜਗ੍ਹਾ ਜਿੱਥੇ ਬੈਠੇ ਸੀਗੇ?
ਹਾਂਜੀ, ਬੈਠੇ ਸੀ।
ਬੇਰੀ। ਅੱਛਾ, ਉਹ ਗੋਦੜੀ ਸਾਹਿਬ ਇੱਧਰ ਹੈ?
ਹਾਂਜੀ।
ਗੋਦੜੀ, ਗੋਦੜੀ ਸਾਹਿਬ।
ਗੋਦੜੀ ਅੰਦਰ ਆਈ। ਇਹ ਆਪਾਂ ਜੋ ਦਰਸ਼ਨ ਦਿਦਾਰੇ ਕਰ ਰਹੇ ਹਾਂ, ਇਹ ਉਹ ਪਵਿੱਤਰ ਜਗ੍ਹਾ ਹੈ ਬਾਬਾ ਫਰੀਦ ਸਾਹਿਬ ਜਿੱਥੇ ਆਪਣੇ ਸਾਥੀਆਂ ਦੇ ਨਾਲ ਠਹਿਰੇ ਸੀ। ਇਹ ਪਵਿੱਤਰ ਮੁਤਬਰਕ ਜਗ੍ਹਾ ਜਿੱਥੇ ਬੇਰੀ ਦੇ ਥੱਲੇ ਜੋ ਪਵਿੱਤਰ ਚਿਰਾਗ ਜਲ ਰਹੇ ਨੇ, ਜੋ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਤੇ ਇਹ ਉਹ ਪਵਿੱਤਰ ਕਮਰਾ ਜਿੱਥੇ ਉਹ ਉਸ ਸਮੇਂ ਬਾਬਾ ਫਰੀਦ ਸਾਹਿਬ ਠਹਿਰੇ ਸੀ ਤੇ ਉਹਨਾਂ ਦੇ ਜਿਹੜੇ ਨਾਲ ਸਾਥੀ ਇਸ ਜਗ੍ਹਾ ਤੇ ਰਾਤ ਰੁਕੇ ਸੀ। ਉਸ ਤੋਂ ਬਾਅਦ ਕਿਉਂਕਿ ਇਹ ਅੰਦਰੋਂ ਚੀਨੀ ਇੱਟਾਂ ਦੇ ਨਾਲ ਬਣਿਆ ਹੋਇਆ, ਮੁਸਲਿਮ ਕਲਚਰ ਦੇ ਤੋਂ ਇਸ ਨੂੰ ਉੱਪਰੋਂ ਸਾਂਭ ਸੰਭਾਲ ਦੇ ਨਾਲ ਗ੍ਰੇਨਾਈਟ ਲਾ ਕੇ ਪ੍ਰਬੰਧਕ ਕਮੇਟੀ ਦੁਆਰਾ ਇਸ ਨੂੰ ਉਸੇ ਤਰ੍ਹਾਂ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਉਹ ਜੋ ਤੁਸੀਂ ਸਾਹਮਣੇ ਦਰਸ਼ਨਦਾਰੇ ਕਰ ਰਹੇ ਹੋ, ਇਹ ਗੋਦੜੀ।
ਇਹ ਕਲਾਕਾਰੀ ਕਿੱਥੋਂ ਕਰਾਈ ਹੈ? ਇਹ ਸਾਰੀ ਕਲਾਕਾਰੀ ਕਿੱਥੋਂ ਕਰਵਾਈ ਹੈ?
ਹਾਂਜੀ, ਕਲਾਕਾਰੀ ਇਹ ਐਕਚੁਅਲੀ ਕੀ ਹੈ, ਮੁਸਲਮ ਕਲਚਰ ਦੇ ਨਾਮ ਨਹੀਂ ਆ ਰਿਹਾ ਵੀ ਬਾਹਰੋਂ ਆ ਕੇ ਜੋ ਆਰਕੀਟੈਕਟ ਸੀ ਉਹਨਾਂ ਨੇ ਇਸ ਨੂੰ ਕਲਾਕਾਰੀ।
ਅੱਛਾ, ਦਿੱਲੀ ਤੋਂ।
ਰਾਮ ਕ੍ਰਿਸ਼ਨ ਜੀ ਜੋ ਦਿੱਲੀ ਤੋਂ ਆ ਕੇ
ਰਾਮ ਕ੍ਰਿਸ਼ਨ ਸਨ ਪਦਮ ਚੰਦ, ਗਲੀ ਸਪੀਕਾ ਚੌਂਕ, ਸ਼ਾਹ ਨਵਾਜ਼ ਐਵਨਿਊ, ਅਜਮੇਰੀ ਗੇਟ।
ਅਜਮੇਰੀ ਗੇਟ ਦਿੱਲੀ, ਉਹਨਾਂ ਦੁਆਰਾ ਇਹ ਸਾਰੀ
ਬਹੁਤ ਸੋਹਣਾ।
ਸ਼ੀਸ਼ੇ ਦੇ ਨਾਲ ਜੋ ਮੀਨਾਕਾਰੀ ਦਾ ਕੰਮ ਕੀਤਾ ਗਿਆ ਜੀ। ਬਾਬਾ ਫਰੀਦ ਸਾਹਿਬ ਜੀ ਦੇ 132 ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਚਮ ਪਾਤਸ਼ਾਹ ਨੇ ਉਹਨਾਂ ਨੂੰ ਅੰਕਿਤ ਕੀਤਾ। ਵੰਨ ਦੇ ਨਾਲ ਗੋਦੜੀ ਆਪਣੀ ਬੰਨ੍ਹ ਕੇ ਆਪਣੀ ਸ਼ਰਧਾ ਆਸਥਾ ਦੇ ਨਾਲ ਆਪਣੀ ਨਤਮਸਤਕ ਹੋ ਕੇ ਨਮਸਕਾਰ ਕਰਦੇ ਨੇ।
ਬਹੁਤ ਵਿਸ਼ਾਲ ਦਰਖਤ ਬਣ ਗਿਆ।
ਇੱਧਰ ਸਰੋਵਰ ਹੈ। ਜਗ੍ਹਾ ਪਵਿੱਤਰ ਦਰਬਾਰ ਹਾਲ ਜੋ 1979 ਦੇ ਵਿੱਚ ਤਿਆਰ ਹੋਇਆ ਸੀ ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ, ਉਹ ਹੁਣ ਬਿਰਧ ਹੋਣ ਕਰਕੇ ਉਸੇ ਪੁਰਾਤਨ ਹਾਲ ਨੂੰ ਨਵਾਂ ਪ੍ਰਬੰਧਕ ਕਮੇਟੀ ਵੱਲੋਂ ਜਿਸ ਦਾ ਕੰਸਟਰਕਸ਼ਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ, ਉਹ ਨਵਾਂ ਦਰਬਾਰ ਹਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਣ ਕੇ ਤਿਆਰ ਹੋਣ ਜਾ ਰਿਹਾ ਹੈ।
ਹੂੰ ਜੀ।
ਇਹ ਬਾਬਾ ਫਰੀਦ ਸਾਹਿਬ ਦੀ ਮਿਹਰ ਰਹਿਮਤ ਦੇ ਨਾਲ ਸਭ ਕੁਛ।